ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਧੰਨ ਪਰਮ ਸੰਤ ਮਸਤਾਨਾ ਜੀ ਮਹਾਰਾਜ, ਗੁਰਦੁਆਰਾ ਢੱਕੀ ਸਾਹਿਬ ਖਾਸੀ ਕਲਾਂ। ਸੋ ਉਹਨਾਂ ਦੀ ਸਾਲਾਨਾ ਬਰਸੀ ਮਹਾਂਪੁਰਖਾਂ ਦੀ ਇਕੱਤੀ ਅਗਸਤ ਦੋ ਹਜ਼ਾਰ ਪੱਚੀ, ਲੰਗਰ ਹਾਲ ਸੱਚਖੰਡ ਵਾਸੀ ਸੰਤ ਬਾਬਾ ਜੋਗਿੰਦਰ ਸਿੰਘ ਜੀ। ਸੋ ਅੱਜ ਅੰਮ੍ਰਿਤ ਵੇਲੇ ਤੋਂ ਲੈ ਕੇ ਬ੍ਰੈਡਾਂ ਦਾ ਲੰਗਰ ਚੱਲ ਰਿਹਾ ਹੈ। ਸੋ ਉਸ ਤੋਂ ਉਪਰੰਤ ਲੰਗਰ ਵੀ ਅਟੁੱਟ ਵਰਤੇਗਾ। ਸੋ ਬੜੀ ਕਿਰਪਾ ਹੈ ਮਹਾਂਪੁਰਖਾਂ ਦੀ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਪਾਰ ਕਿਰਪਾ ਸਦਕਾ ਸੋ ਲੰਗਰ ਚੱਲ ਰਿਹਾ ਹੈ ਭਾਈ। ਸੰਗਤ ਛਕ ਰਹੀ ਹੈ, ਸੇਵਾਦਾਰ ਵਰਤਾ ਰਹੇ ਨੇ। ਬੜੀ ਕਿਰਪਾ ਹੈ ਸੱਚੇ ਪਾਤਸ਼ਾਹ ਦੀ ਇਸ ਅਸਥਾਨ ਦੇ ਉੱਪਰ। ਸੰਤ ਸੇਵਕ ਜਥਾ ਢੱਕੀ ਸਾਹਿਬ ਖਾਸੀ ਕਲਾਂ। ਸੋ ਇਹ ਜੋ ਲੰਗਰ ਹੈ ਸੱਚਖੰਡ ਵਾਸੀ ਸੰਤ ਬਾਬਾ ਜੋਗਿੰਦਰ ਸਿੰਘ ਜੀ ਢੱਕੀ ਸਾਹਿਬ ਖਾਸੀ ਕਲਾਂ ਵਾਲੇ। ਸੋ ਆਪ ਦੇਖ ਰਹੇ ਹੋ ਸੇਵਾਦਾਰ ਸੇਵਾ ਕਰ ਰਹੇ ਨੇ ਤੇ ਲੰਗਰ ਵਰਤ ਰਿਹਾ ਹੈ, ਬ੍ਰੈਡਾਂ ਦਾ ਲੰਗਰ ਅਟੁੱਟ ਵਰਤ ਰਿਹਾ ਹੈ। ਉਸ ਤੋਂ ਉਪਰੰਤ ਲੰਗਰ ਵੀ ਅਟੁੱਟ ਵਰਤੇਗਾ, ਦਾਲ ਪ੍ਰਸ਼ਾਦਾ ਸਬਜ਼ੀ ਵਗੈਰਾ। ਸੋ ਇੱਥੋਂ ਦੇ ਹੁਣ ਮੌਜੂਦਾ ਸੇਵਾਦਾਰ ਬਾਬਾ ਭਗਵਾਨ ਸਿੰਘ ਜੀ ਦੀ ਅਗਵਾਈ ਦੇ ਵਿੱਚ ਇਹ ਲੰਗਰ ਚੱਲ ਰਿਹਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਪਾਰ ਕਿਰਪਾ ਸਦਕਾ ਬੜਾ ਸੰਗਤ ਦਾ ਸਹਿਯੋਗ ਹੈ ਬਾਈ, ਬੜੀ ਕਿਰਪਾ ਹੈ। ਸੇਵਾਦਾਰ ਵੀ ਸਾਰੇ ਬੜੀ ਨਿਹਚਾ ਨਾਲ ਬੀਬੀਆਂ ਭੈਣਾਂ ਭਾਈ ਸਭ ਸੇਵਾ ਕਰ ਰਹੇ ਨੇ। ਬੜੀ ਕਿਰਪਾ ਹੈ ਮਾਲਕ ਦੀ, ਪਰਮ ਸੰਤ ਮਸਤਾਨਾ ਮਹਾਰਾਜ ਦੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੜੀ ਅਪਾਰ ਕਿਰਪਾ ਹੈ। ਸੋ ਆਪ ਦੇਖ ਰਹੇ ਹੋ।